ਹਾਂਜੀ, ਮੌਸਮ ਦੇ ਵਿੱਚ ਕਾਫੀ ਚੇਂਜ ਆਈ ਹੈ ਕੱਲ੍ਹ ਤੋਂ ਬਾਅਦ। ਜਿਸ ਤਰ੍ਹਾਂ ਅੱਜ ਬਾਰਿਸ਼ ਹੋ ਰਹੀ ਹੈ, ਟੈਂਪਰੇਚਰਸ ਵੀ ਕਾਫੀ ਫੋਲ ਹੋਏ ਨੇ। ਸਾਡੇ ਕੋਲ ਜਿਹੜਾ ਦਿਨ ਦਾ ਤਾਪਮਾਨ ਹੈ, ਉਹ ਤਿੰਨ ਤੋਂ ਚਾਰ ਡਿਗਰੀ ਉਹ ਫੋਲ ਕਰ ਚੁੱਕਿਆ। ਔਰ ਇਹ ਜਿਹੜਾ ਸਿਸਟਮ ਹੈ, ਇਹ ਜਿਹੜਾ ਵੈਸਟ ਬੰਗਾਲ ਦੇ ਵਿੱਚ ਇੱਕ ਸਾਈਕਲੋਨਿਕ ਸਰਕੂਲੇਸ਼ਨ ਜਿਹੜੀ ਡਿਵੈਲਪ ਹੋਈ ਸੀਗੀ, ਉਹਦੇ ਕਰਕੇ ਸਾਰੀ ਜਿਹੜੀ ਬਾਰਿਸ਼ ਹੋ ਰਹੀ ਹੈ, ਜਿਹਦੇ ਮੱਦੇਨਜ਼ਰ ਕਿ ਸਾਨੂੰ ਲੱਗ ਰਿਹਾ ਸੀਗਾ ਕਿ ਹਰਿਆਣਾ ਤੋਂ ਜਿਹੜਾ ਇਹ ਸਿਸਟਮ ਹੈ, ਉਹ ਮਤਲਬ ਮੂਵ ਕਰਕੇ ਈਸਟ ਵੱਲ ਨੂੰ ਚਲਾ ਜਾਏਗਾ, ਪਰ ਥੋੜ੍ਹਾ ਜਿਹਾ ਇਹ ਸਿਸਟਮ ਉੱਥੇ ਹੀ ਸਟੈਗਨੇਟ ਕਰ ਗਿਆ, ਜਿਹਦੇ ਕਰਕੇ ਕਿ ਅੱਜ ਜਿਹੜੀ ਪੰਜਾਬ ਦੇ ਸੈਂਟਰਲ ਪੰਜਾਬ ਅਤੇ ਸਾਊਥ ਵੈਸਟਰਨ ਰੀਜਨਸ ਦੇ ਵਿੱਚ ਜਿਹੜੀ ਇਹ ਬਾਰਿਸ਼ ਹੋ ਰਹੀ ਹੈ। ਪਰ ਜ਼ਿਆਦਾ ਮਤਲਬ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਕਿ ਇਹ ਜ਼ਿਆਦਾ ਪਰਸਿਸਟ ਨਹੀਂ ਕਰੇਗੀ। ਕੱਲ੍ਹ ਤੱਕ ਹਲੇ ਇਹਦਾ ਇਫੈਕਟ ਰਹੇਗਾ ਔਰ ਉਸ ਤੋਂ ਬਾਅਦ ਕਾਫੀ ਉਮੀਦ ਹੈਗੀ ਹੈ ਕਿ ਇਹ ਸਿਸਟਮ ਜਿਹੜਾ ਈਸਟ ਵੱਲ ਨੂੰ ਮੂਵ ਕਰ ਜਾਏਗਾ ਔਰ ਜਿਹੜਾ ਮੌਸਮ ਹੈ, ਉਹ ਬਿਲਕੁਲ ਸਾਫ਼ ਹੋ ਜਾਏਗਾ। ਹਾਂਜੀ, ਜਿਵੇਂ ਸਾਡੀ ਝੋਨੇ ਦੀ ਫਸਲ ਹੈ, ਉਹ ਪੂਰੀ ਹੁਣ ਪੱਕ ਕੇ ਤਿਆਰ ਹੈਗੀ ਹੈ। ਉਹਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਬਰਸਾਤੀ ਮੌਸਮ ਚੱਲ ਰਿਹਾ ਹੈ, ਉਹ ਇੰਨਾ ਜ਼ਿਆਦਾ ਮਤਲਬ ਉਹਦੇ ਲਈ ਫਾਇਦੇਮੰਦ ਨਹੀਂ ਰਹੇਗਾ। ਪਰ ਇਹ ਹੈ ਕਿ ਜਿਹੜੀ ਹੁਣ ਮੌਨਸੂਨ ਦੀ ਜਦੋਂ ਵਾਪਸੀ ਹੁੰਦੀ ਹੈ, ਉਦੋਂ ਥੋੜ੍ਹਾ ਜਿਹਾ ਹੁੰਦਾ ਹੈ ਕਿ ਇਹ ਜਿਹੜਾ ਬਾਰਿਸ਼ ਹੈ, ਉਹਨਾਂ ਦਿਨਾਂ ਦੇ ਵਿੱਚ ਜ਼ਰੂਰ ਰਿਕਾਰਡ ਕੀਤੀ ਜਾਂਦੀ ਹੈ ਕਿ ਕਿਤੇ ਨਾ ਕਿਤੇ ਜਦੋਂ ਸਿਸਟਮ ਨੇ ਜਾਣਾ ਹੁੰਦਾ ਆ, ਉਹ ਆਪਣਾ ਇਫੈਕਟ ਦਿਖਾ ਦਿਖਾ ਦਿੰਦਾ। ਸੋ ਉਹਦੇ ਮੱਦੇਨਜ਼ਰ ਹੀ ਇਹ ਜਿਹੜੀ ਇਹ ਬਾਰਿਸ਼ ਇਸ ਵਾਰੀ ਦੇਖ ਰਹੇ ਹਾਂ ਆਪਾਂ ਕਿ ਅੱਜ ਜਿਹੜੀ ਸਾਰੇ ਪੰਜਾਬ ਦੇ ਏਰੀਆ, ਕੁਛ ਏਰੀਆ ਸੈਂਟਰਲ ਔਰ ਸਾਊਥ ਵੈਸਟਰਨ 'ਚ ਹੋ ਰਹੀ ਹੈ। ਜਿਵੇਂ ਕਿ ਸਾਡੀ ਨਰਮੇ ਦੀ ਫਸਲ ਹੈ, ਉੱਧਰੋਂ ਝੋਨੇ ਦੀ ਫਸਲ ਹੈ, ਇਹਨਾਂ ਲਈ ਇਹਦਾ ਨੁਕਸਾਨ ਹੀ ਹੈ, ਵੈਸੇ ਕੋਈ ਫਾਇਦਾ ਤਾਂ ਨਹੀਂ ਹੈਗਾ। ਪਰ ਸਾਨੂੰ ਉਮੀਦ ਹੈਗੀ ਹੈ ਕਿ ਜਿਸ ਤਰ੍ਹਾਂ ਇਹ ਸਿਸਟਮ ਅਗਲੇ ਹਫਤੇ ਠੀਕ ਹੋ ਜਾਏਗਾ, ਤਾਂ ਜਦੋਂ ਮੌਸਮ ਸਾਫ਼ ਹੁੰਦਾ ਆ, ਆਪਣੇ ਚੰਗੀ ਤਰ੍ਹਾਂ ਧੁੱਪ ਲੱਗੇਗੀ, ਟੈਂਪਰੇਚਰਸ ਰਾਈਜ਼ ਹੋਣਗੇ, ਤਾਂ ਇਹਦੇ ਨਾਲ ਸਾਡਾ ਜਿਹੜੀ ਫਸਲ ਹੈ, ਉਹ ਨੁਕਸਾਨ ਹੋਣ ਤੋਂ ਮਤਲਬ ਉਹਦਾ ਬਚ ਜਾਏਗੀ, ਕਿਉਂਕਿ ਜਦੋਂ ਟੈਂਪ ਟੈਂਪਰੇਚਰਸ ਰਾਈਜ਼ ਹੋਣਗੇ ਤਾਂ ਉਹ ਜਿਹੜੀਆਂ ਧੁੱਪਾਂ ਲੱਗਣ ਨਾਲ ਜਿਹੜਾ ਵੀ ਮਾੜਾ ਮੋਟਾ ਅਸਰ ਹੋਇਆ ਹੁੰਦਾ ਉਹ ਠੀਕ ਹੋ ਜਾਂਦਾ। ਬਾਕੀ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਪਾਣੀ ਜਿਹੜਾ ਉਹ ਖੜ੍ਹਾ ਨਾ ਰਹਿਣ ਦੇਣ ਖੇਤਾਂ 'ਚ, ਉਹਦਾ ਜ਼ਰੂਰ ਨਿਕਾਸ ਕਰਦੇ ਰਹਿਣ।
ਕੋਈ ਅਲਰਟ ਵੀ ਜਾਰੀ ਹੈ ਜੀ ਲੁਧਿਆਣੇ?
ਨਹੀਂ, ਅਲਰਟ ਤਾਂ ਕੋਈ ਇਸ ਤਰ੍ਹਾਂ ਦਾ ਇੰਨਾ ਨਹੀਂ ਹੈਗਾ, ਬਟ ਇਹ ਹੈ ਕਿ ਅੱਜ ਦਾ ਦਿਨ ਅਤੇ ਕੱਲ੍ਹ ਦਾ ਦਿਨ ਜਿਹੜੀ ਆ, ਉਹ ਬਾਰਿਸ਼ ਜ਼ਰੂਰ ਕੰਟੀਨਿਊ ਰਹੇਗੀ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।